ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਇਰਫਾਨ ਚੰਦ ਤੇ ਸਿਆਲਕੋਟ ਦੇ ਵਿੱਚ ਇਹ ਖਾਣਾ ਲੈ ਕੇ ਆਏ ਹਾਂ ਜੀ ਅਸੀਂ। ਤੇ ਇਹ ਵੇਖੋ ਵੀ ਪਾਣੀ ਹੈ ਇੱਥੇ, ਕਿੰਨਾ ਪਾਣੀ ਹੈ, ਸੜਕਾਂ ਕਿਵੇਂ, ਸੜਕਾਂ ਤੇ ਪਾਣੀ ਹੈ, ਕਿਸ ਤਰ੍ਹਾਂ ਦੁਨੀਆ ਜਾਂਦੀ ਪਈ ਆ। ਵੇਖੋ ਮੋਟਰਸਾਈਕਲਾਂ ਤੇ ਕਿੱਡੀ ਦੁਨੀਆ ਤੰਗ ਆ ਵਿਚਾਰੀ ਹੈ। ਤੇ ਯਾਰ ਹੈਲਪ ਕਰੋ, ਹੈਲਪ ਕਰੋ, ਵੱਡੇ ਵੱਡੇ ਪਹੁੰਚੇ ਉਹ ਬੰਦੇ ਜਿਹੜੇ ਨੇ ਪਿੰਡਾਂ ਤੇ ਪਹੁੰਚਣ, ਖਾਣਾ, ਕੱਚਾ ਰਾਸ਼ਨ ਲੈ ਕੇ, ਡੰਗਰਾਂ ਲਈ ਫੀਡ, ਉਹਨਾਂ ਵਾਸਤੇ ਕੋਈ ਹੋਰ ਮਟੀਰੀਅਲ, ਚੋਕਰ, ਉਰਾ ਪਰਾ ਸਭ ਖੜੋ। ਤੇ ਇਹ ਵੇਖ ਲਓ ਪਾਣੀ ਦੇ ਹਾਲਾਤ ਕਿ ਪਾਣੀ ਸਿਆਲਕੋਟ ਦੇ ਵਿੱਚ ਕਿੰਨਾ ਕੁ ਹੈ। ਕੋਈ ਬੰਦਾ ਨਹੀਂ ਨਿਕਲਦਾ ਪਿਆ, ਕੋਈ ਚੰਗੇ ਚੰਗੇ ਬੰਦੇ ਜਾਂਦੇ ਪਏ ਨੇ। ਹੋਰ ਜਿਹੜੇ ਵੀ ਵੀਡੀਓ ਵੇਂਹਦੇ ਨੇ ਨਾ ਸਾਡੇ ਵੀਰ ਭਰਾ ਜਾਂ ਟਿਕਟੋਕ ਦੇ ਉੱਤੇ ਵੇਂਹਦੇ ਨੇ ਨਾ, ਤੇ ਉਹਨਾਂ ਦਾ ਸਾਰਾ ਹੀ ਨਾ ਉਹਨਾਂ ਦਾ ਜ਼ਿਹਨ ਹੈ ਕਿ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪੈਸੇ ਤੇ ਪਹੁੰਚਾਓ, ਸੈਲਾਬ ਵਾਲਿਆਂ ਨੂੰ ਮਾਲ ਪਹੁੰਚਾਓ, ਸੈਲਾਬ ਵਾਲਿਆਂ ਨੂੰ ਪੈਸੇ ਘੱਲੋ, ਉਹਨਾਂ ਦੀ ਕੋਈ ਸੇਵਾ ਨੱਸ ਭੱਜ ਕੇ ਆਪ ਆਣ ਕੇ ਕਰੋ ਗੱਡੀਆਂ ਤੇ। ਤੇ ਦੂਜਾ ਇਹ ਵੇਖ ਲਓ ਆਪਣੇ ਵੀਰ ਹੋਰੀ, ਅਸੀਂ ਇਹ ਜਾ ਰਹੇ ਹਾਂ ਜੀ, ਇਹ ਵੇਖ ਲਓ ਖਾਣਾ ਲੈ ਕੇ। ਇਹ ਖਾਣਾ ਜਿੰਨੇ ਜੋਗੇ ਹੈ, ਜਿੰਨੀ ਸਪੋਰਟ ਉਹ ਵੀਰਾਂ ਦੀ ਕਰਨੀ ਆ ਉਨੀ ਕਰਾਂਗੇ। ਬਹਰਹਾਲ ਸਾਡੀ ਗੱਡੀ ਦੇ ਸਾਹਮਣੇ ਵੀ ਵੇਖ ਲਓ ਕੋਈ ਪਾਣੀ ਹੈ, ਇਹ ਵੇਖ ਲਓ ਕਿੰਨਾ ਪਾਣੀ ਹੈ। ਇਹ ਇਹ ਵੇਖੋ ਇੱਧਰ ਦੁਨੀਆ ਮੋਟਰਸਾਈਕਲ ਤੇ ਜਾਂਦੀ ਪਈ, ਇੱਧਰ ਵੀ ਪਾਣੀ ਹੈ, ਇੱਧਰ ਜਿੱਧਰ ਵੀ ਕੋਈ ਦੁਨੀਆ ਜਾ ਰਹੀ ਹੈ, ਕਿੰਨਾ ਕਿੰਨਾ ਪਾਣੀ ਹੈ ਖਲੋਤਾ ਦਾ। ਵੇਖੋ ਪਾਣੀ ਪਾਣੀ ਜੇ। ਇਹ ਸਾਡੀ ਗੱਡੀ ਵੀ ਹੁਣ ਪਾਣੀ ਦੇ ਵਿੱਚੋਂ ਹੀ ਜਾਂਦੀ ਪਈ ਹੈ ਜੀ, ਹੈਂ। ਤੇ ਬੜਾ ਮਸਲਾ ਖਰਾਬ ਹੈ, ਕੰਮਕਾਰ ਵਾਲੇ ਵੀ ਬਹੁਤ ਹੀ ਕੰਮ ਖਰਾਬ ਹੈ। Jagwinder Singh ਸਾਡਾ vlog, ਸ਼ੇਅਰ ਲਾਈਕ ਸਾਨੂੰ ਜ਼ਰੂਰ ਕਰਿਆ ਕਰੋ ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।